ਮੁਬਾਰਕਾਂ ਜੀ ਬਾਈ ਇਹਨਾਂ ਨੂੰ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਨਵੇਂ ਬਲੌਗ 'ਚ। ਤੇ ਅੱਜ ਬਾਈ ਇੱਕ ਆਪਾਂ ਹੋਰ ਲੱਗਿਆ ਟਰੈਕਟਰ ਦੇਣ ਤੀਹ ਪਚਵੰਜਾ, ਤੇ ਸਾਡੇ ਵੀਰ ਬਾਈ ਐਨ ਆਰ ਆਈ ਆ, ਬਾਹਰੋਂ ਆਏ ਹੋਏ ਆ ਇਹ। ਤੇ ਬਾਈ ਦੇ ਆਪਣੇ ਨਾਲ YouTube ਤੇ ਵੀ ਜੁੜੇ ਹੋਏ ਨੇ ਜੀ। ਤੇ ਬਾਕੀ ਬਣੇ ਰਹੋ ਬਲੌਗ 'ਚ, ਆਪਾਂ ਕਰਦੇ ਆ ਟਰੈਕਟਰ ਦੀ ਡਿਲੀਵਰੀ। ਤੇ ਲੋ ਜੀ, ਮਹਾਰਾਜ ਦੀ ਕਿਰਪਾ ਨਾਲ ਅੱਜ ਆਪਣਾ ਇੱਕ ਹੋਰ ਟਰੈਕਟਰ ਚੱਲਿਆ। ਇਸ ਮਹੀਨੇ ਆਪਣੇ ਤਕਰੀਬਨ, ਚਲੋ ਗਿਣਤੀ ਤਾਂ ਕਾਹਨੂੰ ਕਰਨੀ ਆ, ਵਧੀਆ ਟਰੈਕਟਰ ਸੇਲ ਹੋ ਗਏ। ਤੇ ਅੱਜ ਸਾਡੇ ਵਿੱਚ ਨੂਰਪੁਰ ਬੇਦੀਆਂ ਤੋਂ ਪਰਮਿੰਦਰ ਬਾਬਾ ਜੀ ਪਹੁੰਚੇ ਹੋਏ ਆ। ਬਾਬਾ ਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੈ ਜੀ?
ਹਾਂਜੀ, ਠੀਕ ਹੈ ਜੀ।
ਤੇ ਬਾਬਾ ਜੀ ਜਦ ਵੀ ਰੋਪੜ ਆਉਂਦੇ ਆ, ਹਮੇਸ਼ਾ ਮਿਲ ਕੇ ਜਾਂਦੇ ਆ। ਇਹ ਹੁੰਦਾ ਬਾਈ ਪਿਆਰ ਤੇ ਯਾਰੀ ਦੋਸਤੀ। ਬਾਹਰ ਕਾਫੀ ਸਾਲ ਇਕੱਠੇ ਰਹੇ ਆ, ਪਰ ਪਿਆਰ ਨਹੀਂ ਹਜੇ ਤੱਕ ਖਤਮ ਹੋਇਆ। ਆ ਬਾਈ ਚਾਰ ਪੰਜ ਸਾਲ ਹੋ ਗਏ ਬਾਹਰ ਤੇ ਆਏ ਨੂੰ।
ਹਾਂਜੀ ਹਾਂਜੀ, ਚਾਰ ਸਾਲ ਹੋ ਗਏ।
ਹੋ ਗਏ ਇੰਨੇ ਤਾਂ।
ਹਾਂਜੀ ਹਾਂਜੀ।
ਉੱਥੇ ਇਕੱਠੇ ਰਹੇ ਆ ਇੱਕ ਕਮਰੇ ਦੇ ਵਿੱਚ। ਬਾਬੇ ਦਾ ਬੈੱਡ ਮੇਰੇ ਥੱਲੇ ਹੁੰਦਾ ਤੇ ਮੇਰਾ ਉੱਪਰ ਹੁੰਦਾ ਤਾ, ਤੇ ਇਕੱਠੇ ਖਾਂਦੇ ਪੀਂਦੇ ਤੇ ਬਾਈ। ਉਹ ਬਾਈ ਆਪਾਂ ਮੈਂ ਨਾ ਪੰਜ ਜਣੇ ਹੁੰਦੇ ਤੇ ਰੋਟੀ ਛੇ ਜਣੇ, ਹਨਾ ਜੀ?
ਹਾਂਜੀ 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 ਹਾਂਜੀ, ਸਾਰੇ ਰੂਮ ਦੇ ਮੁੰਡੇ ਇਕੱਠੇ।
ਹਾਂ, ਇਕੱਠੇ ਤੇ ਜੀ। ਤੇ ਬਾਬੇ ਦਾ ਏਰੀਆ ਹੈਗਾ ਨੂਰਪੁਰ ਬੇਦੀ ਕੋਲ। ਤੇ ਅੱਜ ਬਾਬਾ ਜੀ ਆਏ ਹੋਏ, ਮੈਂ ਕਿਹਾ ਬਾਬਾ ਜੀ ਹੁਣ ਰੋਕ ਕੇ ਜਾਇਓ, ਆਪਾਂ ਡਿਲੀਵਰੀ ਦੇਣੀ ਟਰੈਕਟਰ ਦੀ। ਤੇ ਇੱਧਰ ਬਾਈ ਸਾਡਾ ਭੁਪਿੰਦਰ ਬਾਈ ਪਹੁੰਚਿਆ ਹੋਇਆ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਠੀਕ ਹੈ ਜੀ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹੋਰ ਠੀਕ ਹੈ ਜੀ?
ਹਾਂ ਹਾਂ, ਵਧੀਆ ਵਧੀਆ।
ਠੀਕ ਹੈ ਜੀ। ਤੇ ਆਹ ਹੁੰਦਾ ਬਾਈ ਪਿਆਰ, ਦੇਖ ਲਾ ਬਾਈ ਆਪ ਆਪੇ ਆ ਗਏ ਵੀ ਟਰੈਕਟਰ ਦੇਣ ਲੱਗੇ ਜੱਗੂ ਰਾਈ।
ਤਾਂ ਫਿਰ ਹੁੰਦਾ ਹੀ।
ਹੋਰ ਬਾਈ ਠੀਕ ਹੈ ਜੀ?
ਹਾਂ ਜੱਗੀ, ਬਹੁਤ ਬਹੁਤ ਵਧੀਆ ਵੀਰੇ, ਐਨ ਵਧੀਆ।
ਕੰਮ ਕਾਰ ਠੀਕ ਹੈ ਜੀ, ਵਧੀਆ ਚਾਹੀਦਾ ਬਾਈ। ਤੇ ਬਾਕੀ ਆਪਣਾ ਬਾਈ ਤੀਹ ਪਚਵੰਜਾ ਦੇਣਾ ਜੀ ਟਰੈਕਟਰ, ਤੇ ਆਪਣਾ ਬਹਿਰਾਮਪੁਰ ਬੇਟ ਦੇ ਕੋਲ ਚੱਲਿਆ ਜੀ। ਤੇ ਆਪਣੇ ਉਸ ਏਰੀਏ ਦੇ ਵਿੱਚ ਕਾਫੀ ਟਰੈਕਟਰ ਗਏ ਨੇ। ਇਹ ਟਰੈਕਟਰ ਹੁਣ ਆਪਣਾ ਦਾ ਨਵੇਂ ਪਲੇਟਫਾਰਮ ਦੇ ਵਿੱਚ ਆਇਆ, ਉਹ ਟਰੈਕਟਰ ਦੇ ਰਹੇ ਆਪਾਂ। ਦੋ ਹਜ਼ਾਰ ਪੱਚੀ ਦੇ ਵਿੱਚ ਜਿੰਨੇ ਵੀ ਆਪਣੇ ਕੋਲ ਟਰੈਕਟਰ ਆਏ ਨੇ, ਸਾਰੇ ਨਵੇਂ ਪਲੇਟਫਾਰਮ ਦੇ ਵਿੱਚ ਨੇ। ਠੀਕ ਹੈ ਜੀ। ਤੇ ਬਾਕੀ ਟਰੈਕਟਰ ਬਾਰੇ ਤਾਂ ਆਲਰੇਡੀ ਆਪਾਂ ਨੇ ਬਹੁਤ ਸਾਰੀ ਵੀਡੀਓ ਆਪਣੇ ਚੈਨਲ ਤੇ ਪਾਈਆਂ ਹੋਈਆਂ ਨੇ। ਤੇ ਫਿਰ ਡਬਲ ਡਿਸਟ੍ਰੀਬਿਊਟਰ ਦੇ ਵਿੱਚ ਆ ਇਹ ਤੀਹ ਪਚਵੰਜਾ, ਤੀਹ ਸੱਠ ਦੋਨੋਂ ਹੀ ਮਾਡਲ ਲਗਭਗ ਬਰਾਬਰ ਨੇ ਬਾਈ। ਬਾਈ ਕੁਇੰਟਲ ਦੀ ਲਿਫਟ ਕੈਪੈਸਿਟੀ ਦੇ ਵਿੱਚ ਹੈ ਟਰੈਕਟਰ ਇਹ। ਇਹ ਸਟਿੱਕਰ ਹੁਣੀ ਲਾਇਆ ਨਵੇਂ ਮਾਡਲ ਦੇ ਵਿੱਚ। ਕੈਪੈਸਿਟੀ ਤਾਂ ਲਗਭਗ ਪਹਿਲਾਂ ਵੀ ਸੇਮ ਹੀ ਸੀ, ਬਾਕੀ ਟਰੈਕਟਰ ਲਗਭਗ ਸੇਮ ਹੈ, ਬਸ ਆਹੀ ਪੈਦਾਨਾਂ ਦਾ ਫਰਕ ਪਾਇਆ। ਤੇ ਬਾਕੀ ਹੁਣ ਆਪਾਂ ਡਿਲੀਵਰੀ ਦੇ ਦਈਏ ਜੀ। ਆ ਬਈ ਐਂ ਦੇਣੀ ਆਪਾਂ ਨੇ, ਇਹ ਇੱਧਰ ਹੀ ਖੜ ਕੇ ਨਾ, ਇਹ ਐਂ ਥੱਲੇ ਫੜ ਲਿਓ, ਥੱਲੇ ਤੇ।
ਅੱਛਾ ਜੀ। ਕੋਈ ਨਹੀਂ।
ਬਸ ਚਲੋ ਚਲੋ ਮਾਮਾ ਜੀ, ਹੋ ਜਾਓ ਬਾਬਾ ਜੀ, ਇੱਧਰ ਹੋ ਜਾਓ। ਇਹ ਇੱਥੇ ਖੜ ਜਾਓ, ਇਹ ਬਸ ਠੀਕ ਹੈ, ਇੱਧਰ ਹੋ ਜਾਓ ਜੀ। ਤੇ ਲੋ ਜੀ ਬਾਈ, ਰਸਮ ਕਰ ਦਈਏ ਪੂਰੀ ਇਹ ਵੀ। ਬਹੁਤ ਬਹੁਤ ਮੁਬਾਰਕਾਂ ਜੀ ਬਾਈ ਇਹਨਾਂ ਨੂੰ ਟਰੈਕਟਰ ਦੀਆਂ ਜੀ। ਠੀਕ ਆ ਬਾਈ ਜੀ, ਧੰਨਵਾਦ, ਬਹੁਤ ਬਹੁਤ ਮੁਬਾਰਕਾਂ ਸਾਰਿਆਂ ਨੂੰ।
ਕਰਦੇ ਕਰਦੇ
ਹਾਂਜੀ ਹਾਂਜੀ। ਆ ਮੈਂ ਕਰਾ ਮਾੜੀ ਇੰਟਰੋਡਕਸ਼ਨ ਬਾਈ ਨਾਲ। ਵੀਰ ਜੀ ਆ ਜਾਓ ਮਾੜਾ ਇੱਕ ਮਿੰਟ। ਬਾਈ ਪਹਿਲਾਂ ਬਰਫੀ ਖਿਲਾਊਗਾ, ਮੈਂ ਫੇਰ ਕਰੂਗਾ।
ਹਾਂ, ਬਾਕੀ ਬਾਤ ਟਰੈਕਟਰ ਦਿੱਤਾ ਪੁੱਤ ਬਰਾਬਰ ਵੇਟ।
ਹਾਂਜੀ ਹਾਂਜੀ। ਠੀਕ ਹੈ ਜੀ।
ਹਾਂ, ਬਾਈ ਨੂੰ ਕੋਲ ਖੇਤੀਬਾੜੀ ਵਧੀਆ ਹੈ, ਆਲੂ ਉਲੂ ਲਾਉਣੇ ਆ।
ਠੀਕ ਹੈ ਜੀ। ਠੀਕ ਹੈ ਜੀ।
ਪਹਿਲਾਂ ਵੀਰ ਕੋਲ ਦੋ ਟਰੈਕਟਰ ਹੈਗੇ ਨੇ, ਇੱਕ ਹਾਲੈਂਡ ਹੈ, ਇੱਕ ਦੋ ਸੌ ਪੈਂਹਠ ਹੈ।
ਠੀਕ ਹੈ ਜੀ। ਠੀਕ ਹੈ ਜੀ ਗੱਲ।
ਜਣੀ ਇੱਕ ਤਾਂ ਨੌ ਤਾਂ ਆਪਾਂ ਲੈਂਦੇ ਨਹੀਂ, ਤੇ ਅਗਲੀ ਵਾਰ ਰੱਬ ਸੁੱਖ ਰੱਖੇ ਆਉਂਦੇ ਸਾਲ ਨੂੰ ਵੀਰ ਇੱਕ ਟਰੈਕਟਰ ਦੋਨਾਂ ਚੋਂ ਇੱਕ ਦੇ ਕੇ ਆ ਫੇਰ ਲੈ ਕੇ ਜਾਊ ਆਪਣੇ ਵਾਲਾ ਹੋਰ।
ਠੀਕ ਹੈ ਜੀ। ਠੀਕ ਹੈ ਜੀ।
ਮੈਨੂੰ ਪੱਕਾ ਭਰੋਸਾ ਹੈ।
ਠੀਕ ਹੈ ਜੀ।
ਦੁਬਾਰਾ ਵੀਡੀਓ ਫਿਰ ਦੱਸੂਗਾ ਵੀ ਗੱਲ ਵੀ ਲੈ ਕੇ ਪੱਕਾ ਜਾਣਗੇ ਜੀ।
ਨਹੀਂ, ਬਾਈ ਨੇ ਪਹਿਲਾਂ ਇੰਡੋ ਫਾਰਮ ਦੇਖੇ ਵੀ ਚੱਲਦਾ ਇਹਨਾਂ ਦੇ ਹੈਗਾ।
ਦੇਖਿਆ ਚੱਲਦਾ ਹੀ ਨਾ ਚਾਚਾ ਸਹੁਰਾ ਜੀ ਕੋਲ ਖੋਖਰਾਂ ਪਿੰਡ ਟਰੈਕਟਰ ਹੈਗਾ ਹੈ।
ਠੀਕ ਹੈ ਜੀ। ਖੋਖਰਾਂ ਜੀ।
ਉਹ ਕਹਿੰਦਾ ਬੱਟ ਦੇ ਨਾਲ ਬੱਟੇ ਚੱਲਦਾ ਵੀ ਉੱਥੇ ਨਾਲ, ਉਹ ਚੱਲਦਾ ਦੇਖ ਕੇ ਤਸੱਲੀ ਹੋ ਗਈ, ਫੇਰ ਲੈ ਗਏ।
ਠੀਕ ਹੈ ਜੀ। ਠੀਕ ਹੈ ਜੀ ਗੱਲ। ਠੀਕ ਹੈ ਜੀ, ਠੀਕ ਹੈ।
ਤੇ ਬਾਈ ਥੋੜੀ ਫਸਾਈ ਵਧੀਆ ਕਰਦਾ ਤਾ ਸਾਡੀ ਵੀਰ ਦਾ ਤੇਰਾ ਵੱਡਾ ਡਾਲਰ ਕਮਾਉਂਦਾ ਬਾਈ ਨਾਲ ਚੱਕ ਦੇ ਫੱਟੇ ਮੜ ਕੇ ਠੀਕ ਹੋ ਗਿਆ ਸੌਦਾ ਕੁੱਲ ਮਿਲਾ ਕੇ, ਕੋਈ ਗੱਲ ਨੀ।
ਹਾਂ, ਠੀਕ ਹੈ, ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ ਗੱਲ।
ਪੈਸੇ ਨਾਲ ਰੱਜਦਾ ਹੁੰਦਾ ਕੋਈ ਨਾਸੀ ਰੱਜਿਆ, ਅੰਬਾਨੀ ਉਹ ਨਹੀਂ ਰੱਜਿਆ, ਤਾਂ ਬਹੁਤ ਪਿੱਛੇ ਰਹਿ ਗਏ ਜੀ। ਨਹੀਂ ਜੀ, ਹੋਰ ਹੋਰ ਬਾਕੀ ਤੁਸੀਂ ਨਾ ਨਾ ਠੀਕ ਹੋ ਗਿਆ, ਸਭ ਵਧੀਆ ਹੋਇਆ।
ਬਿਲਕੁਲ ਜੀ, ਬਿਲਕੁਲ, ਬਿਲਕੁਲ ਜੀ, ਬਿਲਕੁਲ। ਇਹ ਬਾਈ ਨੇ ਬੰਦੇ ਵਧੀਆ ਨੇ, ਸੌਦਾ ਕਰਨ ਨੂੰ ਬਹੁਤਾ ਟਾਈਮ ਨਹੀਂ ਲੱਗਿਆ ਉਹਦਾ। ਪਰਸੋਂ ਆਏ ਸੀ ਬਾਈ ਨੇ, ਪਰਸੋਂ ਚਲੋ ਬਾਈ ਨੇ ਕਹਿੰਦੇ ਵੀ ਅਸੀਂ ਮੂਡ ਬਣਾ ਕੇ ਆਉਨੇ ਆ, ਫੇਰ ਚਲੋ ਅੱਜ ਆਏ, ਅੱਜ ਤਾਂ ਨਹੀਂ ਟਾਈਮ ਲੱਗਿਆ ਹੀ ਨਹੀਂ।
ਹਾਂ ਜੀ ਹਾਂ, ਅੱਜ ਸਾਈ ਹੋ ਗਈ, ਫਿਰ ਕਹਿੰਦੇ ਵੀ ਆਪਾਂ ਲੈ ਕੇ ਜਾਵਾਂਗੇ ਸ਼ੁੱਕਰਵਾਰ ਨੂੰ।
ਠੀਕ ਹੈ ਜੀ।
ਫਿਰ ਵੀ ਨੇ ਘਰੇ ਫੋਨ ਕਰਿਆ ਹੋਣਾ ਮੇਰੇ ਖਿਆਲ ਦੂਜੇ ਭਰਾ ਨੂੰ ਜੀ,
ਠੀਕ ਹੈ ਜੀ।
ਭਤੀਜਾ
ਕੰਮ ਕੀ ਬੀਜ ਕਹਿੰਦੇ ਅੱਗੇ ਲੈ ਕੇ ਆਓ। ਚਲੋ ਵਧੀਆ ਹੋ ਗਿਆ।
ਠੀਕ ਹੈ ਜੀ।
ਕੌਣ ਜੀ? ਸੁੱਖਾ ਜੀ, ਸੁੱਖਾ।
ਬਾਕੀ ਮਹਾਰਾਜ ਵੱਲੋਂ ਟਾਈਮ ਫਿੱਟ ਹੁੰਦਾ।
ਸੁੱਖਾ ਗਿਆ ਹੋਇਆ ਜੀ। ਠੀਕ ਹੈ, ਚਲੋ ਠੀਕ ਹੈ ਮਾਮਾ ਜੀ।
ਵਧੀਆ ਪਿੰਡ ਚੱਲਦਾ ਦੇਖਿਆ ਸੀ,
ਹਾਂ, ਮੌਜਾਂ ਮੌਜਾਂ।
ਅੱਛਾ ਜੀ, ਓਕੇ ਜੀ।
ਪਿੰਡ ਚੱਲਦਾ ਦੇਖਿਆ ਸੀ, ਸਾਡੇ ਗੁਆਂਢ 'ਚ ਵੀ ਆ ਵਧੀਆ।
ਠੀਕ ਹੈ ਜੀ।
ਅਸੀਂ ਕਿਹਾ ਵੀ ਲੈ ਕੇ ਦੇਖੀਏ, ਹੁਣ ਆਪ ਚਲਾ ਕੇ ਦੇਖਾਂਗੇ।
ਪਹਿਲਾਂ ਕਿਹੜੇ ਕਿਹੜੇ ਟਰੈਕਟਰ ਰੱਖੇ ਹੋਏ ਨੇ ਜੀ?
ਪਹਿਲਾਂ ਮੇਰੇ ਕੋਲ ਪੈਂਹਠ ਦਸ ਆ ਹਾਲੈਂਡ ਫੋਰ ਬਾਈ ਫੋਰ ਤੇ ਦੋ ਸੌ ਪੈਂਹਠ ਆ ਮਹਿੰਦਰਾ, ਨਵੀਂ ਲਿਆ ਹਾਂ ਪਿਛਲੇ ਸਾਲ।
ਹੋਲੈਂਡ, ਹੋਲੈਂਡ, ਠੀਕ ਹੈ ਜੀ। ਠੀਕ ਹੈ ਜੀ। ਦੋ ਸੌ ਪੈਂਹਠ ਆ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ, ਓਕੇ ਜੀ। ਤੇ
ਹਾਂ, ਖੇਤੀ ਵਾਸਤੇ ਹੀ ਲਿਆ, ਆਲੂਆਂ ਆਲੂਆਂ ਵਾਸਤੇ ਲਿਆ ਇਹ।
ਠੀਕ ਹੈ ਜੀ। ਨਹੀਂ, ਜਿਵੇਂ ਕਿ ਤੁਸੀਂ ਦੱਸਿਆ ਵੀ ਤੁਸੀਂ ਬਾਹਰ ਰਹਿੰਦੇ ਹੋ, ਇੱਥੇ ਵੀ ਖੇਤੀ ਕਰਦੇ ਹੋ?
ਹਾਂ, ਇੱਥੇ ਖੇਤੀ ਕਰਦੇ ਹਾਂ, ਅਸੀਂ ਕਰਦੇ ਹਾਂ
ਠੀਕ ਹੈ ਜੀ।
ਤੁਸੀਂ ਮੇਰੇ ਖਿਆਲ ਵੀ ਜੀ ਇੱਥੇ ਰਹਿੰਦੇ ਹੋ ਜੀ?
ਪੰਜਾਹ ਕਿੱਲੇ। ਮੈਂ ਤਾਂ ਉਰੇ ਰਹਿੰਦਾ ਨਾ, ਮੈਂ ਆਉਂਦਾ ਜਾਂਦਾ ਨਾ, ਮੈਂ ਵੀ ਆਉਂਦਾ ਜਾਂਦਾ, ਅਪ
ਅੱਛਾ, ਬਾਈ ਨੇ।
ਅੱਛਾ,
ਡਾਊਨ। ਹਾਂ, ਇਹ ਜਾਣੀ ਬਸ।
ਠੀਕ ਹੈ, ਠੀਕ ਹੈ ਜੀ।
ਤੇ ਭਤੀਜਾ ਬਾਹਰ ਹੈ ਜੀ, ਭਰਾ ਵੀ ਦੂਜੇ ਬਾਹਰ ਹੈ।
ਆ ਵੀਰ ਵੀ ਕੈਨੇਡਾ ਹੀ ਆ।
ਠੀਕ ਹੈ ਜੀ।
ਅਮਰੀਕਾ, ਕੈਨੇਡਾ ਸਾਰੇ।
ਠੀਕ ਠੀਕ ਹੈ ਜੀ, ਠੀਕ ਹੈ।
ਇਹ ਮੁੰਡਾ ਅਮਰੀਕਾ ਵੀ ਛੁੱਟੀ ਆ।
ਵੈਸੇ ਖੇਤੀਬਾੜੀ ਕਰਨਾ, ਤੁਸੀਂ ਕੁਝ ਵੀ ਕਰਦੇ ਕੰਮ ਸ਼ੌਂਕ ਦੇ ਹੀ ਨੇ ਜੀ।
ਖੇਤੀ ਕਰਦਾ ਸ਼ੌਂਕ ਦਾ ਹੀ ਆ।
ਇਹ ਤੁਹਾਡਾ ਜੀ ਅਸਲ 'ਚ ਏਰੀਆ ਸਾਡੇ ਡੱਲੇ ਪਿੰਡ ਸਾਡੀ ਰਿਸ਼ਤੇਦਾਰੀ ਆ ਜੀ ਮੇਰੇ।
ਫੌਜੀ ਵਾਲਾ ਸਾਡਾ ਉਹ ਨਹੀਂ ਲਾਇਆ। ਪੜੇ ਨਾਲ ਇਹ ਪਰਪੇਟ ਕਸਬਾ ਜੀ।
ਹਾਂਜੀ, ਜਾਣਦੇ ਨੇ ਬਾਈ ਨੇ ਸਾਰੇ ਚੰਗੀ ਤਰ੍ਹਾਂ।
ਮੈਂ ਉਹਨਾਂ ਨੂੰ ਪੁੱਛ ਲਿਆ ਜਾਣ ਪਛਾਣ ਆ ਜੀ।
ਹਾਂਜੀ, ਠੀਕ ਆ, ਠੀਕ ਆ ਜੀ।
ਬਾਪਾ ਵਾਲਿਆਂ ਨੂੰ ਆ ਨੌ ਲਓ ਪੁੱਛ ਲਓ
ਬਸ ਤੁਹਾਨੂੰ ਆਪਣੀ ਵੀਡੀਓ ਦੇ ਤੁਹਾਨੂੰ ਪਛਾਣੇ ਲੈਣਾ ਜੀ।
ਹਾਂ,
ਹਾਂਜੀ ਹਾਂਜੀ, ਠੀਕ ਹੈ ਜੀ,
ਹਾਂ, ਸਮਝ ਸਮਝ ਸਹੀ ਹੈ।
ਠੀਕ ਹੈ ਜੀ, ਧੰਨਵਾਦ।
ਬਹੁਤ ਬਹੁਤ ਧੰਨਵਾਦ ਜੀ।
ਠੀਕ ਹੈ ਵੀਰ ਜੀ, ਬਹੁਤ ਬਹੁਤ ਮੁਬਾਰਕਾਂ ਤੁਹਾਨੂੰ, ਮਹਾਰਾਜ ਤਰੱਕੀਆਂ ਬਖਸ਼ੇ।
ਤੇ ਬਾਈ ਇਹ ਡੱਲੇ ਪਿੰਡ ਆਪਣੀ ਰਿਸ਼ਤੇਦਾਰੀ ਹੈ ਜੀ, ਤੇ ਤਕਰੀਬਨ ਮੇਰੇ ਡੈਡੀ, ਮੇਰੇ ਫਾਦਰ ਸਾਹਿਬ ਦੀ ਮਾਸੀਆਂ ਨੇ, ਉਹਨਾਂ ਦੇ ਵੀ ਸਾਰੀ ਫੈਮਿਲੀ ਲਗਭਗ ਬਾਹਰੇ ਨੇ। ਤੇ ਉਸ ਏਰੀਆ ਬਾਈ ਜਿੰਨਾ ਵੀ ਹੈਗਾ ਡੱਲਾ, ਬਰਾਮਪੁਰ, ਖੋਖਰਾਂ, ਇਹ ਬਹੁਤ ਪਿੰਡ ਨੇ, ਐਨ ਆਰ ਆਈ ਏਰੀਆ ਵੱਧ ਹੈ ਇੱਧਰ। ਹੁਣ ਤਾਂ ਤਕਰੀਬਨ ਬਾਈ ਸਾਰੇ ਪਾਸੇ ਹੀ ਆ, ਪਰ ਇਹ ਥੋੜ੍ਹਾ ਜਿਹਾ ਜਿਹੜਾ ਜਿੰਨਾ ਕੁ ਆਹ ਏਰੀਆ ਇੱਥੇ ਥੋੜ੍ਹਾ ਜਿਹਾ ਵੱਧ ਗਏ ਵੇ ਨੇ ਵੀਰ ਬਾਹਰ। ਇਹ ਗਏ ਵੀ ਬਹੁਤ ਸਮਿਆਂ ਤੋਂ ਪਹਿਲਾਂ ਦੇ ਗਏ ਵੇ ਨੇ ਜੀ। ਠੀਕ ਹੈ ਜੀ।
ਇਹਦੀ ਵੀ ਚਾਬੀ ਦੋ ਮਿਲ
ਤੇ ਲੋ ਜੀ, ਚੱਲਿਆ ਟਰੈਕਟਰ।
ਇਹਦੀ ਹੈਂਡ ਬ੍ਰੇਕ ਕਿਹੜੀ, ਹੈਂਡ ਬ੍ਰੇਕ ਕਿਹੜੀ?
ਲੈ ਜੀ ਮਾਮੇ ਨੇ ਦੇ ਦਿੱਤੀ। ਆ ਤਾਂ ਮਾਮਾ ਜੀ ਬਰਫੀ ਵੀ ਨਵੀਂ ਆਈ ਆ, ਹੈ ਨਾ ਜੀ?
ਕਾਫੀ ਨਵੀਂ ਆਈ ਹੈ। ਵੈਸੇ ਸਵੇਰੇ ਸੋਚ ਕੇ ਆਉਣਾ ਵੀ ਆਪਾਂ ਨੂੰ ਆਪਣਾ ਸੱਚੀ ਖੜਾ ਜ਼ਿਆਦਾ ਭੁੱਖਾ ਤਾਂ ਕਹਿੰਦਾ ਨਹੀਂ ਮੈਂ, ਭਰਾ ਮੇਰਾ ਧੱਕਣਾ।
ਦੋ ਦੋ ਇੱਕ।
ਦੋ ਚੱਕੋ, ਤਿੰਨ ਚੱਕੋ। ਅੱਜ ਬਾਕੀ ਸਪੈਸ਼ਲ ਲੈ ਕੇ ਆਏ ਵੀਰ ਨੂੰ, ਅਮਰੀਕਾ ਵਾਲੇ ਡਾਲਰ ਕਮਾਉਣੇ ਆ ਤੇ ਉਹਦਾ ਫਰਕ ਤਾਂ ਪੈ ਹੀ ਜਾਂਦਾ ਮਾੜਾ ਮੋਟਾ।
ਅੱਛਾ ਜੀ, ਹਾਂ। ਹਾਂਜੀ ਹਾਂ ਜੀ, ਮਾਮੇ ਨੇ ਉਹਦੇ ਬਹੁਤ ਜ਼ੋਰ ਲਾਇਆ, ਕਹਿੰਦੇ ਵੀ ਤੁਸੀਂ ਉਹ ਆ, ਹੈ ਜੀ।
ਹਾਂ, ਸਹੀ ਗੱਲ ਹੈ।
ਹੂੰ, ਮਾਮੇ ਨੇ ਕਿ ਪੰਪ ਦੇਣ 'ਚ ਕੋਈ ਕਸਰ ਛੱਡੀ ਨਹੀਂ।
ਜੇ ਪੰਪ ਘੱਟ ਦੇ ਹੋਇਆ ਉਹਨਾਂ ਬਾਈ ਨਹੀਂ ਗੱਲ, ਜਿੰਨਾ ਪੰਪ ਦਿੱਤਾ ਤਾਂ ਉਹਨਾਂ ਸਾਰਾ ਹੋਇਆ ਨਹੀਂ ਹੈ। ਬਾਈ ਨੂੰ ਜ਼ਿਆਦਾ ਘੈਂਟ ਆਪਣੇ ਨਾਲੋਂ, ਇਹ ਕਹਿੰਦੇ ਕੋਈ ਪਰਵਾਹ ਨਹੀਂ ਪੰਪ ਪੰਪ ਦੀ।
ਠੀਕ ਹੈ ਗੱਲ। ਨਾ ਨਾ ਠੀਕ ਹੈ ਜੀ, ਨਾ ਨਾ ਸਹੀ ਗੱਲ ਹੈ ਜੀ ਮਾਮਾ ਜੀ, ਠੀਕ ਹੈ ਜੀ। ਤੇ ਬਾਕੀ ਬਾਈ ਚਲੋ ਹੋਰ ਵੀ ਕਿਸੇ ਵੀਰ ਨੇ ਸਾਡੇ ਲੋਕਲ ਏਰੀਆ ਦੇ ਵਿੱਚ ਟਰੈਕਟਰ ਲੈਣਾ ਹੁੰਦਾ ਇੰਡੋ ਫਾਰਮ, ਤਾਂ ਆਪਣੇ ਨਾਲ ਜ਼ਰੂਰ ਕੰਟੈਕਟ ਕਰ ਸਕਦਾ ਜੀ। ਤੇ ਇੱਕ ਹੋਰ ਥੋੜ੍ਹੀ ਜਿਹੀ ਬੇਨਤੀ, ਕਈ ਵਾਰ ਵੀਰ ਆਪਾਂ ਨੂੰ ਰੇਟ ਫੋਨ ਤੇ ਉਹ ਕਰਦੇ ਨੇ, ਤਾਂ ਸਾਰਿਆਂ ਨੂੰ ਬੇਨਤੀ ਹੱਥ ਜੋੜ ਕੇ ਰਿਕੁਐਸਟ ਹੈ ਕਿ ਫੋਨ ਤੇ ਤੇ ਬਾਕੀ ਬਾਈ ਆਪਣਾ ਜੋ ਵੀ ਨੰਬਰ ਹੈ, ਹੁਣ ਮੈਂ ਹਮੇਸ਼ਾ ਆਪਣੇ ਮਾ ਹੁਣ ਮਾਮਾ ਜੀ ਦਾ ਨੰਬਰ ਦੇਣਾ, ਕਿਉਂਕਿ ਮੇਥੇ ਬਹੁਤ ਕਾਲਾਂ ਚੱਕ ਨਹੀਂ ਹੁੰਦੀਆਂ ਜੀ। ਅਠਾਨਵੇਂ ਸੱਤ ਸੌ ਬਾਈ ਜ਼ੀਰੋ ਚੁਤਾਲੀ ਸਤਾਈ ਇਸ ਨੰਬਰ ਤੇ ਕੰਟੈਕਟ ਕਰ ਲਿਆ ਕਰੋ ਜੀ। ਤੇ ਬਾਕੀ ਜੀ ਆ ਲੋ ਜੀ, ਅੱਜ ਆਪਣਾ ਚੱਲਿਆ ਇੰਡੋ ਫਾਰਮ ਤੀਹ ਪਚਵੰਜਾ ਬਰਾਮਪੁਰ ਬੇਟ। ਬਹੁਤ ਬਹੁਤ ਮੁਬਾਰਕਾਂ ਜੀ ਬਾਈ ਇਹਨਾਂ ਨੂੰ।